ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਵਿਖਾਉਣੀ ਆ, ਤਿੰਨ ਗਾਵਾਂ ਦਿਖਾਉਣੀਆਂ, ਇੱਕ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ, ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੋਕੜ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਕਵਲਜੀਤ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਅੱਛਾ ਜੀ, ਠੀਕ ਹੈ।
ਹਾਂਜੀ, ਮੇਨ ਰੋਡ ਜੀ ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਇਧਰੋਂ ਜਦੋਂ ਆਪਾਂ ਉਤਰਦੇ ਹਾਂ ਇੱਕ ਕਿਲੋਮੀਟਰ ਥਾਂ ਨੂੰ ਪੈਂਦਾ ਮੇਨ ਕਿਲੋ।
ਤੇ ਮੇਨ ਰੋਡ ਕਿੰਨਾ ਕੁ ਜੇ ਇੱਥੋਂ ਆਪਾਂ? ਹਾਂਜੀ, ਮੇਨ ਵੱਡੇ ਰੋਡ ਤੋਂ ਇੱਕ ਕਿਲੋਮੀਟਰ।
ਹਾਂਜੀ, ਪਿੰਡ ਤੋਂ ਬਾਹਰ ਬਾਹਰ ਆਣ ਕੇ ਲਵਾਰਾਂ ਵਾਲੀ ਦੀ ਸੜਕ ਦੇ ਉੱਤੇ ਆ, ਹਾਂ, ਫਾਟਕ ਦੇ ਕੋਲ ਆ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ। ਫਾਟਕ ਦੇ ਲਾਗੇ, ਬਿਲਕੁਲ ਬਿਲਕੁਲ ਫਾਟਕ ਦੇ ਲਾਗੇ ਆ।
ਹਾਂਜੀ, ਫੋਨ ਨੰਬਰ ਹੈ ਜੀ ਤਿਹੱਤਰ ਚਾਰ ਛਿਹੱਤਰ ਸੰਤਾਲੀ ਨੌ ਸੈਂਤੀ।
ਠੀਕ, ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ, ਪਹਿਲਾਂ ਫਿਰ ਆਪਾਂ ਗੱਭਣ ਗਾਂ ਦਿਖਾ ਦਈਏ।
ਜੀ।
ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹਦਾ ਤੀਜਾ ਸੂਆ ਵਾ ਜੀ, ਦਿਨ ਇਹਦੇ ਪੰਦਰਾਂ ਰਹਿੰਦੇ ਪੂਰੇ।
ਅੱਛਾ, ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਜੀ ਵੇਖੋ, ਉਹ ਘਰ ਵਾਲੇ ਤੇ ਕਹਿੰਦੇ ਆ ਵੀ ਅਸੀਂ ਚੌਦਾਂ ਪੰਦਰਾਂ ਚੋਂਦੇ ਰਹੇ, ਅਸੀਂ ਬਾਰਾਂ ਦੀ ਕਹਿੰਦੇ ਆ।
ਅੱਛਾ, ਬਾਰਾਂ ਕੁ ਲੀਟਰ ਦੁੱਧ ਜਿਹੜਾ।
ਹਾਂਜੀ, ਅਸੀਂ ਬਾਰਾਂ ਕਵਾਂਗੇ ਜੀ, ਉਹ ਚੌਦਾਂ ਪੰਦਰਾਂ ਚੋਂਦੇ ਰਹੇ ਆ ਘਰ ਵਾਲੇ, ਤੁਹਾਨੂੰ ਪਤਾ ਦੋ ਚਾਰ ਕਿਲੋ ਦਾ ਕਹਿੰਦੇ ਸੀ।
ਠੀਕ ਹੈ ਜੀ,
ਅਜੇ ਬਣੂਗੀ ਬਹੁਤ, ਉਦਾਂ ਢਿੱਲਾਂ ਢੁੱਲਾਂ ਬਹੁਤ ਹੈ, ਠੰਡੀ ਬੜੀ ਆ। ਅਈਏ ਤੋਂ
ਲੈ ਜਾਓ ਇੱਕ ਵਾਰੀ ਇੱਥੋਂ ਬਾਹਰੋਂ ਘੁਮਾ ਲਿਓ।
ਬਾਹਰ
ਆ ਜਾਓ, ਲੈ ਆਓ, ਲੈ ਜਾਓ, ਲੈ ਜਾਓ। ਬਾਕੀ ਸੂਣ 'ਚ ਜੇ ਟਾਈਮ ਥੋੜ੍ਹਾ ਖੜਦੀ ਆ, ਦੁੱਧ ਬਾਰਾਂ ਲੀਟਰ ਦੇ ਕਰੀਬ ਹੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਤੇ ਵੀਰ ਜੀ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਜੀ ਕਰ ਨੂੰ ਭਾਵੇਂ ਪੈਂਤੀ ਹਜ਼ਾਰ ਕਰ ਲਈਏ, ਅਸੀਂ ਇਹਨੇ ਤੀਹ ਦੀ ਦੇ ਦਿਆਂਗੇ। ਹਾਂ ਨਾ, ਉਹ ਚੋਂ ਮਾਨਤਾਨ ਕਰ ਦਿਆਂਗੇ, ਹੋ ਜਾਊਗਾ ਇਹ।
ਅੱਛਾ, ਮਾਨਤਾਨ ਹੋ ਜਾਊਗਾ ਵਿੱਚੋਂ। ਚਲੋ ਕੋਈ ਫੋਨ ਲਾਵੇ ਹਨਾ।
ਫੋਨ ਦੇ ਸਿਰ ਤੇ ਜਦੋਂ ਕੋਈ ਲਾਊਗਾ ਉਦੋਂ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਹੁਣ ਆਪਾਂ ਦਿਖਾ ਦਈਏ ਸੱਜਰ ਸੂਈ ਦਿਖਾ ਦਈਏ ਜਿਹੜੀ ਚੰਗੇ ਕੱਦ ਕਾਠ ਵਾਲੀ ਆ।
ਆਹ
ਦੱਸੀਏ ਵੀਰ ਜੀ ਇਹਦੇ ਬਾਰੇ, ਇਹ ਕਿੰਨਵਾਂ?
ਇਹਦਾ ਭਾਜੀ ਝੂਠ ਨਹੀਂ ਮਾਰਨਾ, ਪਹਿਲੀ ਗੱਲ ਆਪਾਂ ਸਚਾਈ ਕਰਕੇ ਦੇਣੀ ਆ।
ਹਾਂਜੀ
ਇਹਦਾ ਗਾੜਲਾ ਥਣ ਆ ਜਿਹੜਾ ਬਹਿਣੀ ਵਾਲ ਦਾ, ਉਹ ਜੇ ਅੱਧਾ ਅੱਧਾ ਜੇ ਦੁੱਧ ਹੋਣਾ ਹਾਲ ਦੀ ਘੜੀ ਦਾ ਅੱਜ ਚੌਥਾ ਦਿਨ ਆ ਸੂਈ ਨੂੰ, ਉਹ ਵੱਛੀ ਜੇ ਮਗਰ।
ਹਾਂਜੀ, ਅੱਧਾ ਵਾ। ਅੱਛਾ ਅੱਛਾ, ਮਗਰ ਵੱਛੀ ਆ।
ਹਾਂਜੀ, ਬਰੀਡ ਦੀ ਵੱਛੀ ਆ ਮਗਰ, ਟੀਕਾ ਉਹਨਾਂ ਨੇ ਪੰਜ ਹਜ਼ਾਰ ਰੁਪਈਏ ਦਾ ਬੰਦਿਆਂ ਨੇ ਲਵਾਇਆ, ਇਹ ਨਾੜੂ ਕੱਚੇ ਤੇ ਆ ਵੱਛੀ ਅਜੇ। ਹੁਣ ਹਾਲ ਦੀ ਘੜੀ ਦਾ ਚੌਦਾਂ ਲੀਟਰ ਮਿੰਤੀ ਦਾ ਹੋਊਗਾ, ਦੋ ਟਾਈਮ ਦੀ ਚਵਾਈ ਕਰਕੇ ਇੱਥੋਂ ਮੇਰਾ ਵੀਰ ਭਰਾ ਕੋਈ ਵੀ ਖੜੇ।
ਅੱਛਾ, ਚੌਦਾਂ ਲੀਟਰ ਦੁੱਧ ਪੱਕਾ ਹੈਗਾ।
ਹੁਣ ਹਾਲ ਦੀ ਘੜੀ ਦਾ ਹੋਊਗਾ ਵੀਹ ਤੇ ਪਲੱਸ ਹੋਊਗੀ।
ਅੱਛਾ, ਵੀਹ ਲੀਟਰ ਤੱਕ ਜਿਹੜਾ ਚੱਲ ਜੂਗੀ।
ਹਾਂਜੀ, ਵੀਹ ਤੇ ਪੂਰਾ ਜਾਊਗੀ, ਜਾਊਗੀ ਵੀ ਪੰਜਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ, ਗਰੰਟੀਦਾਰ ਆ।
ਅੱਛਾ, ਠੀਕ ਠੀਕ ਹੈ ਜੀ,
ਹਾਂਜੀ, ਪਿੰਡੋਂ ਗਾਂ ਲਈ ਆ, ਵੀਹ ਕਿਲੋ ਦੁੱਧ ਅਗਲੇ ਚੋਂਦੇ ਰਹੇ ਆ।
ਠੀਕ ਹੈ। ਤੇ ਹੁਣ ਚੌਦਾਂ ਚੌਦਾਂ ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਤੇ ਥਾਣੇ ਦਾ ਪਹਿਲੇ ਦਿਨੋਂ ਹੀ ਬੰਦ ਰਿਹਾ। ਹਾਂਜੀ, ਚੌਦਾਂ ਲੀਟਰ ਘਰੋਂ ਚਵਾ ਕੇ ਦਵਾਂਗੇ। ਉਹ ਅੱਧਾ ਅਸੀਂ ਕਹਿੰਦੇ ਆ, ਪਰ ਅੱਧਾ ਵੀ ਅਸੀਂ ਕਰਕੇ ਨਹੀਂ ਦੇਣਾ, ਅਸੀਂ ਤਿੰਨ ਥਣੀ ਕਰਕੇ ਦੇਣੀ।
ਅੱਛਾ,
ਹਾਂਜੀ, ਪਹਿਲਾਂ ਵੀ ਇਹ ਚਲੋ ਹਵਿਆ ਹੀ ਅੱਧਾ ਵਾ, ਹੈ ਅੱਧਾ ਵਾ, ਅੱਧਾ ਚੱਲਦਾ ਵਾ, ਪਰ ਇਹ ਆ ਵੀ ਆਪਾਂ ਦੇਣੀ ਤਿੰਨ ਥਣੀ ਕਰਕੇ ਆ, ਤਿੰਨਾਂ ਦੀ ਫੁੱਲ ਗਰੰਟੀ ਦਵਾਂਗੇ ਘਰ ਤੱਕ।
ਪਰ ਚੱਲਦਾ ਵਾ ਤਰ੍ਹਾਂ ਥਾਨੋਂ। ਠੀਕ ਹੈ, ਠੀਕ ਹੈ ਜੀ। ਆਹ ਥਣ ਜੇ ਅਗਲਾ ਜਿਹੜਾ ਵਾ ਹੈਗਾ ਵੀ ਥੋੜਾ ਜਿਹਾ ਛੋਟਾ ਵਾ ਬਾਕੀਆਂ ਨਾਲੋਂ।
ਆ ਜਿਹੜਾ ਬਹਿਣੀ ਵਾਲਾ। ਹਾਂਜੀ, ਇਹ ਜਿਹੜਾ ਤੇ
ਠੀਕ ਹੈ ਜੀ। ਉਹ ਤਰ੍ਹਾਂ ਅੱਧਾ ਥਣ ਕਹਿੰਦੇ ਕੀ ਆਉਂਦਾ ਵਾ। ਤੋਰ ਦੋ ਜੀ।
ਦੂਸਰਾ ਸੂਆ ਜੀ,
ਬਾਕੀ ਕੱਦ ਕਾਠ ਇਹਦਾ ਚੰਗਾ ਉੱਚਾ ਵਾ। ਦੁੱਧ ਵੀਹ ਲੀਟਰ ਜਿਹੜਾ ਕਹਿੰਦੇ ਕਿ ਚਵਾ ਜੂਗੀ। ਆਹ ਦੇਖ ਸਕਦੇ ਜੀ। ਬਾਕੀ ਸੂਈ ਸਵਾਈ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ।
ਤੇ ਬੰਨ ਕੇ ਧਾਰਾ ਮਾਰ ਦਿੰਨਾ ਜੀ। ਛੱਡੀ ਵੱਛੀ ਮਾੜੀ ਜੀ
ਚਲੋ ਦਿਖਾ ਦਿਓ ਇੱਕ ਵਾਰੀ, ਥਣ ਦਾ ਪਤਾ ਲੱਗ ਜਾਊ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਆਹ ਪਿਛਲੇ ਥਣਾਂ ਦਾ ਚਵਾ, ਅਗਲਿਆਂ ਦਾ ਵੀ ਦਿਖਾ ਦੇ ਵੀਰ ਜੀ। ਉਹ ਬਿਲਕੁਲ ਠੀਕ ਹੈ।
ਆ ਜੇ ਗਾੜਲੇ ਪਰਲੇ ਦਾ ਪੂਰੋ ਪੂਰ ਹੋਊਗਾ, ਅਗਲੇ ਪਿਛਲੇ ਨਾਲ ਬਰਾਬਰ ਆਊਗਾ।
ਅੱਛਾ, ਠੀਕ ਹੈ,
ਠੀਕ ਹੈ ਜੀ। ਆ ਆਪਾਂ ਪਹਿਲਾਂ ਬੰਦ ਕਰਕੇ ਦੇਣਾ ਵਾ, ਪਹਿਲਣ ਤੋਂ ਹੀ ਇਹਦੇ ਤੇ ਫਾਲਟ ਰਿਹਾ ਵਾ ਥਣ ਦੇ ਵਿੱਚ।
ਠੀਕ ਹੈ। ਅੱਛਾ, ਪਹਿਲੇ ਸੂਬੇ ਤੋਂ ਹੀ।
ਹਾਂਜੀ, ਪਹਿਲੇ ਸੂਏ ਤੋਂ ਹੀ ਇੱਥੋਂ ਬਹੁਤ ਸੋਂਗੋਂ ਲਈ ਪਿੰਡੋਂ ਹੀ ਮੈਂਬਰ ਤੋਂ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਉਹਨਾਂ ਨੇ ਵੀ ਦੱਸ ਕੇ ਦਿੱਤੀ, ਆਪਾਂ ਵੀ ਦੱਸ ਕੇ ਦੇਣੀ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਵੀਰ ਜੀ ਫਿਰ ਕੀ ਰੱਖਣੇ ਦਾ ਮੁੱਲ?
ਮੁੱਲ ਜੀ ਇਹਦਾ ਵੀ ਭਾਵੇਂ ਆਪਾਂ ਕਰਨ ਨੂੰ ਚਾਲੀ ਕਰੀ ਜਾਈਏ, ਦੇ ਦਿਆਂਗੇ ਬੱਤੀ ਹਜ਼ਾਰ ਦੀ ਗਾਂ, ਬੱਤੀ ਹਜ਼ਾਰ ਦੀ ਗਾਂ ਦੇ ਦਿਆਂਗੇ।
ਅੱਛਾ, ਇਹ ਬੱਤੀ ਹਜ਼ਾਰ ਦੀ ਦੇ ਦੋਗੇ?
ਹਾਂ ਨਾ ਜੀ, ਦੁੱਧ ਵੀਹ ਕਿਲੋ ਦੀ ਗਰੰਟੀ ਫੁੱਲ ਦਵਾਂਗੇ।
ਅੱਛਾ, ਵੀਹ ਲੀਟਰ ਦੁੱਧ ਕਰ ਜੂਗੀ।
ਹਾਂਜੀ, ਵੀਹ ਲੀਟਰ ਦੀ ਫੁੱਲ ਗਰੰਟੀ ਦੇਵਾਂਗੇ।
ਬਾਕੀ ਮੌਕੇ ਤੇ ਚੌਦਾਂ ਲੀਟਰ ਚਵਾ ਕੇ ਦੋਗੇ
ਹੁਣ ਮੌਕੇ ਦਾ ਚੌਦਾਂ ਪਹਿਰੇ ਦਾ ਚਵਾ ਕੇ ਦਵਾਂਗੇ, ਦੋ ਟਾਈਮ ਵੀਰ ਭਰਾ ਤਿੰਨ ਟਾਈਮ ਤਸੱਲੀ ਕਰਕੇ ਖੜੇ ਜੇ।
ਤਿੰਨਾਂ ਥਣਾਂ ਚੋਂ? ਅੱਛਾ,
ਚੌਦਾਂ ਲੀਟਰ ਮਿਣ ਕੇ ਦਵਾਂਗੇ, ਆਪਣੀ ਬਾਲਟੀ ਫੜ ਲੇ ਤੇ ਲੀਟਰ ਫੜ ਲੇ, ਕੋਈ ਲੋ ਲਿਹਾਜ਼ ਨਹੀਂਗਾ।
ਠੀਕ ਹੈ।
ਵੱਛੀ ਨੂੰ ਛੱਡ ਕੇ ਚੌਦਾਂ ਚੁੰਨੇ ਜੀ।
ਆਹ ਵੱਛੀ ਆ ਜਿਹੜੀ ਮਗਰ, ਵੱਛੀ ਵੀ ਚਲੋ ਸੋਹਣੀ ਆ ਜਿਹੜੀ ਆਪ ਵੀ।
ਇਹਦਾ ਇੱਕ ਥਣ ਪੂਰਾ ਵੇਖ ਲਓ ਵੀ ਦੋਵਾਂ ਥਣਾਂ ਚੌਦਾਂ ਚ ਚੋਨੇ ਆ।
ਆਹ ਦੇਖ ਸਕਦੇ ਜੀ, ਸੋਹਣੀ ਵੱਛੀ ਆ। ਬਾਕੀ ਆਪ ਵੈੜ ਵੀ ਸੋਹਣੀ ਆ। ਬਾਕੀ ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭ ਵਾਲਾ, ਦੁੱਧ ਚੰਗਾ ਚਵਾਈ ਜਾਊਗੀ। ਤੇ ਹੁਣ ਇੱਕ ਹੋਰ ਤੋਕੜ ਗਾਂ ਆ ਗਈ ਐਂਡ ਤੇ। ਇਹਦੇ ਕੋਲ ਵੀਰ ਜੀ ਕਿੰਨਾ ਹੀ ਦੁੱਧ?
ਇਹਦੇ ਕੋਈ ਜੀ ਕਹਿਣ ਨੂੰ ਭਾਵੇਂ ਤੇ ਅਸੀਂ ਸੱਤ ਕਹੀ ਜਾਈਏ, ਅੱਠ ਕਹੀ ਜਾਈਏ, ਜਿਹੜਾ ਪੱਕਾ ਦੁੱਧ ਆ ਉਹ ਸਾਢੇ ਕੁ ਪੰਜ ਲੀਟਰ ਤੋਂ ਅਸੀਂ ਪੰਜ ਮਿਸ ਕੇ ਚਲੋ।
ਅੱਛਾ
ਹਾਂਜੀ, ਚਵਾਈ ਦਾ ਉੱਦਾਂ ਸਾਢੇ ਕੁ ਸੱਤ ਲੀਟਰ ਵੀ ਕਰ ਦਿੰਦੀ ਜੇ ਗਰਮ ਚਵਾਈ ਦਾ।
ਅੱਛਾ, ਪੰਜ ਲੀਟਰ ਦੁੱਧ। ਠੀਕ ਹੈ ਜੀ, ਠੀਕ ਹੈ।
ਜਿਹੜਾ ਠੰਡਾ ਜੇ ਉਹ ਪੰਜੇ ਲੀਟਰ ਜੇ ਮਿੰਤੀ ਵਾਲਾ।
ਤੇ ਦੋਵੇਂ ਟਾਈਮ ਚਵਾਈ ਕਰਦੇ ਤੇ?
ਦੋਵੇਂ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਦਵਾਂਗੇ, ਅਗਲੇ ਦੀ ਘਰ ਤੱਕ ਗਰੰਟੀ ਦੇਵਾਂਗੇ।
ਠੀਕ ਹੈ। ਅੱਛਾ, ਠੀਕ ਹੈ ਜੀ।
ਚਾਹੇ ਘੱਟ ਦਵੇ ਪੰਜ ਤੋਂ ਤੇ ਗਾਂ ਵਾਪਸ, ਇਹ ਵੀ ਗਰੰਟੀ ਫੁੱਲ।
ਅੱਛਾ, ਠੀਕ ਹੈ ਜੀ।
ਹਾਂਜੀ, ਪੰਜ ਲੀਟਰ ਦੀ ਫੁੱਲ।
ਬਾਕੀ ਇਹ ਹੈ ਕਿ ਸਾਂਭੀ ਕਿਸੇ ਨੇ ਬੜੀ ਘੱਟ ਹੈ ਹਨਾ।
ਵੇਖੋ ਮਟਰ ਮੁਟਰ ਖਾਂਦੀਆਂ ਵਾ ਗਾਵਾਂ ਅੱਜ ਕੱਲ੍ਹ ਨਾ, ਤੁਹਾਨੂੰ ਪਤਾ ਪਹਿਲਾਂ ਤੇ ਕਿਸੇ ਦਾ ਪੱਠਾ ਨਹੀਂ ਹੋਇਆ ਅੱਜ ਕੱਲ੍ਹ, ਤੇ ਹੁਣ ਇਹ ਆ ਵੀ ਮਟਰ ਮੁਟਰਾਂ ਨਾਲ ਮਾੜਾ ਮੋਟਾ ਤੇ ਤੁੜਕੀ ਆ, ਸੇਵਾ ਨਹੀਂ ਕੀਤੀ ਕਿਸੇ ਨੇ।
ਹਾਂਜੀ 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 ਹਾਂਜੀ।
ਆ ਗੋਹਾ ਗਾਵਾ ਜੇ ਹੁਣ ਲਾਇਆ ਅਸੀਂ ਤੇ
ਸੇਵਾ ਨਹੀਂ ਕੀਤੀ। ਬਾਕੀ ਕੱਦ ਕਾਠ ਇਹਦਾ ਵੀ ਠੀਕ ਆ। ਤੇ ਪਰ ਜਿਹੜੀ ਆ ਦੇਖ ਸਕਦੇ ਆ, ਜਿਹੜਾ ਕੋਈ ਲੈ ਜਾਊਗਾ ਕੋਈ ਵੀਰ ਸਾਂਭ ਵਾਲਾ, ਤੇ ਦੁੱਧ ਹੋ ਸਕਦਾ ਕੋਈ ਕਿਲੋ ਖੰਡ ਇਹ ਵੀ ਵਧੇ। ਲੈ ਆਓ ਜੀ।
ਸੀਲ ਸਾਊ ਫੁੱਲ।
ਠੀਕ ਹੈ ਜੀ।
ਹਾਂਜੀ, ਸੀਲ ਸਾਊ ਦੀ ਫੁੱਲ ਗਰੰਟੀ, ਪਰ ਹੈ ਕਮਜ਼ੋਰ ਆ, ਸਾਂਭਣੀ ਪੈਣੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਇਹ ਤੇ ਦਈਏ ਤੇ ਕਿਸੇ ਨੂੰ ਤੋਹਫਾ ਜਿਹਾ ਹੀ ਆ ਵੈਸੇ।
ਅੱਛਾ, ਕਿੰਨੇ ਦੀ?
ਹਾਂਜੀ, ਤੇ ਮੁੱਲ ਤੇ ਭਾਵੇਂ ਆਪਾਂ ਬਾਰਾਂ ਹਜ਼ਾਰ ਕਰੀ ਜਾਈਏ, ਨੌ ਹਜ਼ਾਰ ਦੀ ਦੇ ਦਿਆਂਗੇ, ਦੇ ਦਾਂਗਾ ਨਾ, ਤੇ ਦੁੱਧ ਪੰਜ ਲੀਟਰ ਚੋ ਕੇ ਦਵਾਂਗੇ ਠੰਡਾ, ਜਿਹੜਾ ਠੰਡਾ ਵਾ।
ਅੱਛਾ, ਨੌ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਪੰਜ ਲੀਟਰ ਘਰੋਂ ਚਵਾ ਦਿਓ। ਅੱਛਾ
ਉਹਦਾ ਧਾਰ ਜਿਹੜੀ ਇਹਦੀ ਇੱਕ ਦੀ ਮੋਟਰ ਲੱਗੀ ਆ ਉਹਦਾ ਇਹਨੂੰ।
ਅੱਛਾ, ਬਾਕੀ ਇਹ ਆ ਕਿ ਚਲੋ ਸੂਈਆਂ ਸਵਾਈਆਂ ਵਾ ਦੋ ਆਪਣੇ ਕੋਲ, ਚੁਆਈ ਕਰਕੇ ਖੜੇ ਹਨਾ ਜੀ।
ਤੇ ਹਾਂਜੀ, ਚਵਾਈ ਕਰਕੇ ਖੜੇ, ਜਿਹੜਾ ਵੀਰ ਭਰਾ ਨੇ ਖੜਨੀ ਦੋ ਟਾਈਮ ਚਵਾਈ ਕਰਕੇ ਖੜੇ। ਕੋਈ ਲਾਮੇ ਵਾਲਾ ਵੀ ਕੰਮ ਹੋਵੇ ਤੇ ਬੇਸ਼ੱਕ ਇੱਥੇ ਵਾਪਸੀ ਵੀ ਕਰਾਂਗੇ, ਪਰ ਇਹ ਆ ਵੀ ਆ ਸੱਜਰ ਦੀ ਵੀ ਆਪਾਂ ਫੁੱਲ ਗਰੰਟੀ ਦਿੰਦੇ, ਹੁਣ ਚੌਦਾਂ ਲੀਟਰ ਦਾ ਪਹਿਰਾ ਚੋ ਕੇ ਦਵਾਂਗੇ, ਗਾਂ ਵੀਹ ਤੱਕ ਪਹੁੰਚੂਗੀ, ਚਾਹੇ ਵੀਰ ਸੇਵਾ ਕਰੂਗਾ ਤੇ ਨਹੀਂ ਤੇ ਉਹ ਚੌਦਾਂ ਤੋਂ ਵੀ ਘਟਾ ਲੂਗਾ, ਜਿਹੜੀਆਂ ਗੱਲਾਂ ਦੋ ਆਪਣੇ।
ਠੀਕ ਠੀਕ ਹੈ। ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਠੀਕ ਹੈ ਵੀਰ ਜੀ।
ਤੇ ਬਹੁਤ ਜ਼ਿਆਦਾ ਚੰਗੀ ਆ ਉਹ ਵੀ। ਚਲੋ ਜਿਹੜਾ ਸੇਵਾ ਕਰੂਗਾ ਉਹ ਤੇ ਪਤਾ ਨਹੀਂ ਆ ਸੱਤ ਵੀ ਮੁੜ ਕੇ ਅੱਠ ਵੀ ਕਰ ਸਕਦੀ ਆ, ਪਰ ਉਹ ਸੇਵਾ ਸਿਰ ਤੇ ਆ, ਭੁੱਖ ਚੋਂ ਕੱਢੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮਹਾਰਾਜ, ਮਿਹਰਬਾਨੀ।
ਆਹ ਪਸ਼ੂ ਜਿਹੜੇ ਤਿੰਨ ਵੀਰ ਜੀ ਹੁਣ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।